ਪੰਜਾਬੀਓ, ਸਤਿ ਸ੍ਰੀ ਅਕਾਲ। ਜਿਵੇਂ ਕਿ ਬਹੁਤ ਵੱਡੀ ਖਬਰ ਆ ਭਾਈ ਅੰਮ੍ਰਿਤਪਾਲ ਸਿੰਘ ਨੂੰ ਲੈ ਕੇ, ਐਨਐਸਏ ਨੂੰ ਲੈ ਕੇ। ਅੱਜ ਉਨੱਤੀ ਤਰੀਕ ਹੈ, ਉਨੱਤੀ ਜਨਵਰੀ ਨੂੰ ਮੈਂ ਤੁਹਾਨੂੰ ਕਿਹਾ ਸੀ ਕਿ ਉਹਦੇ ਉੱਤੇ ਸੁਣਵਾਈ ਹੋਣੀ ਹੈ ਐਨਐਸਏ ਨੂੰ ਲੈ ਕੇ, ਭਾਈ ਅੰਮ੍ਰਿਤਪਾਲ ਸਿੰਘ ਦੀ ਰਿਹਾਈ ਨੂੰ ਲੈ ਕੇ। ਦਰਅਸਲ ਮੈਂ ਤੁਹਾਨੂੰ ਇੱਕ ਵੀਡੀਓ ਦਿਖਾਉਣ ਜਾ ਰਿਹਾ ਜਿਹਦੇ ਵਿੱਚ ਇਹ ਖੁਲਾਸਾ ਹੋ ਜਾਣਾ ਤੇ ਜਿਹੜੇ ਵਿਰੋਧੀ ਨੇ ਔਰ ਸਰਕਾਰਾਂ ਨੇ, ਉਹਨਾਂ ਦੇ ਪਸੀਨੇ ਛੁੱਟ ਚੁੱਕੇ ਨੇ, ਸਰਕਾਰ ਪੂਰੀ ਡਰ ਚੁੱਕੀ ਹੈ। ਔਰ ਦੂਜੇ ਪਾਸੇ ਜਿਹੜੇ ਬੰਦੇ ਨੇ ਐਨਐਸਏ ਲਗਵਾਈ ਸੀ, ਉਸੇ ਦੇ ਮੂੰਹੋਂ ਤੁਹਾਨੂੰ ਮੈਂ ਕੁਝ ਇਹੋ ਜਿਹੀਆਂ ਗੱਲਾਂ ਸੁਣਾਉਣ ਜਾ ਰਿਹਾ ਕਿ ਜਿਵੇਂ ਪੰਜਾਬ ਦੇ ਵਿੱਚ ਬਹੁਤ ਵੱਡੇ ਪੱਧਰ ਤੇ ਇਹ ਗੱਲ ਉੱਠੀ ਸੀ ਕਿ ਭਾਈ ਅੰਮ੍ਰਿਤਪਾਲ ਸਿੰਘ ਪੰਜਾਬ ਦੇ ਆਉਣ ਵਾਲੇ ਸਤਾਈ ਦੇ ਵਿੱਚ ਮੁੱਖ ਮੰਤਰੀ ਹੋ ਸਕਦਾ। ਇਹ ਸਾਡੇ ਪੰਜਾਬ ਦੀ ਨੌਜਵਾਨ ਜਨਤਾ ਕਹਿ ਰਹੀ ਸੀ, ਪੰਜਾਬ ਦੀ ਆਬਾਦੀ ਕਹਿ ਰਹੀ ਸੀ, ਤਾਂ ਉਹੀ ਗੱਲ ਹੁਣ ਸੱਚ ਸਾਬਤ ਹੋਣ ਜਾ ਰਹੀ ਹੈ। ਕਿਉਂ ਹੋਣ ਜਾ ਰਹੀ ਹੈ? ਪੰਜਾਬ ਦੇ ਅਲੱਗ-ਅਲੱਗ ਇਲਾਕਿਆਂ ਦੇ ਵਿੱਚੋਂ ਵੱਡੇ ਪੱਧਰ ਤੇ ਯਾਨੀ ਇੱਕ ਆਵਾਜ਼ ਉੱਠੀ ਕਿ ਅੰਮ੍ਰਿਤਪਾਲ ਸਿੰਘ ਨੂੰ ਅਸੀਂ ਸਤਾਈ ਦੇ ਵਿੱਚ ਮੁੱਖ ਮੰਤਰੀ ਦੇਖਣਾ ਚਾਹੁੰਦੇ ਹਾਂ। ਔਰ ਦੂਜੇ ਪਾਸੇ ਚੌਦਾਂ ਤਰੀਕ ਵਾਲੇ ਦਿਨ, ਜਿਸ ਦਿਨ ਮਾਘੀ ਦੇ ਮੇਲੇ ਦੇ ਉੱਤੇ ਐਲਾਨ ਕਰ ਦਿੱਤਾ ਗਿਆ ਸੀ ਭਾਈ ਅੰਮ੍ਰਿਤਪਾਲ ਸਿੰਘ ਦੀ ਜਿਹੜੀ ਕਿ ਨਵੀਂ ਪਾਰਟੀ ਦਾ ਗਠਨ ਕੀਤਾ, ਉਹਨੂੰ ਲੈ ਕੇ ਵੀ ਪੰਜਾਬ ਦੀ ਸਰਕਾਰ ਔਰ ਸੈਂਟਰ ਸਰਕਾਰ ਹਿੱਲ ਚੁੱਕੀ ਸੀ। ਔਰ ਜਿਹੜੇ ਵਿਰੋਧੀ ਦਲ ਬਹੁਤ ਸਾਰੇ, ਮੈਂ ਕਹਿੰਦਾ ਵੀ ਐਸੇ ਸੋਸ਼ਲ ਮੀਡੀਆ ਦੇ ਉੱਤੇ ਕਈ ਤਾਂ ਚੈਨਲ ਨੇ ਜਿਹੜੇ ਭਾਈ ਅੰਮ੍ਰਿਤਪਾਲ ਸਿੰਘ ਨੂੰ ਇਹ ਗੱਲ ਕਹਿੰਦੇ ਸੀ ਕਿ ਉਹਨਾਂ ਦੇ ਤਾਂ ਬਹੁਤ ਸਾਰਾ ਇਕੱਠ ਨਹੀਂ ਅਸੀਂ ਦੇਖਿਆ, ਉੱਥੇ ਤਾਂ ਪੰਜ ਹਜ਼ਾਰ ਬੰਦਾ ਗਿਆ ਸੀ। ਪਰ ਮੈਂ ਉਸੇ ਦਿਨ ਹੀ ਕਹੀ ਸੀ ਇਹ ਗੱਲ ਕਿ ਅੰਮ੍ਰਿਤਪਾਲ ਸਿੰਘ ਨੂੰ ਖਡੂਰ ਸਾਹਿਬ ਤੋਂ ਚਾਰ ਲੱਖ ਤੋਂ ਵੱਧ ਜਿਹੜੀਆਂ ਵੋਟਾਂ ਦੇ ਨਾਲ ਜਿੱਤ ਪ੍ਰਾਪਤ ਹੋਈ ਸੀ ਤੇ ਦੋ ਲੱਖ ਦੀ ਲੀਡ ਦੇ ਨਾਲ ਯਾਨੀ ਭਾਈ ਅੰਮ੍ਰਿਤਪਾਲ ਸਿੰਘ ਜਿੱਤੇ ਸੀ। ਤਾਂ ਹੁਣ ਅੰਮ੍ਰਿਤਪਾਲ ਸਿੰਘ ਦੀ ਅੱਜ ਜਿਹੜੀ ਕਿ ਉਨੱਤੀ ਤਰੀਕ, ਜਿਹੜੀ ਮੈਂ ਤੁਹਾਨੂੰ ਕਹੀ ਸੀ ਵੀ ਜਿਹੜਾ ਇਮਾਨ ਸਿੰਘ ਖਾਰਾ ਅੰਮ੍ਰਿਤਪਾਲ ਸਿੰਘ ਦੇ ਵਕੀਲ ਨੇ, ਉਹਨਾਂ ਦੀ ਜਥੇਬੰਦੀ ਦੇ ਮੇਨ ਮੁੱਖ ਬੁਲਾਰੇ ਵੀ ਨੇ, ਔਰ ਹੁਣ ਉਹਨਾਂ ਦੇ ਮੂੰਹੋਂ ਵੀ ਤੁਹਾਨੂੰ ਮੈਂ ਜਿਹੜੀ ਗੱਲ ਸੁਣਾਈ ਸੀ ਤਾਂ ਉਸੇ ਦਿਨ ਹੀ ਤੈਅ ਹੋ ਗਿਆ ਸੀ ਵੀ ਉਨੱਤੀ ਤਰੀਕ ਨੂੰ ਜਿਹੜੀ ਐਨਐਸਏ ਤੇ ਸੁਣਵਾਈ ਹੋਣੀ ਹੈ ਤੇ ਐਨਐਸਏ ਟੁੱਟਣੀ ਹੈ ਤੇ ਅੰਮ੍ਰਿਤਪਾਲ ਸਿੰਘ ਦੀ ਰਿਹਾਈ ਹੋ ਜਾਣੀ ਹੈ, ਇਹੀ ਗੱਲ ਕਹੀ ਸੀ। ਤਾਂ ਹੁਣ ਮੈਂ ਤੁਹਾਨੂੰ ਇਹ ਪਹਿਲਾਂ ਵੀਡੀਓ ਸੁਣਾਉਂਗਾ, ਉਸ ਤੋਂ ਬਾਅਦ ਤੁਹਾਡੇ ਨਾਲ ਅਗਲੇ ਵਿਚਾਰ ਕਰੂੰਗਾ ਸਾਂਝੇ, ਜਿਹੜੇ ਕਿ ਬੜੇ ਹੀ ਅਹਿਮ ਨੇ। ਪੰਜਾਬ ਦੇ ਵਿੱਚ ਇਸ ਗੱਲ ਦੇ ਨਾਲ ਪੂਰਾ ਰੌਲਾ ਪੈ ਚੁੱਕਿਆ, ਤਾਂ ਤੁਹਾਨੂੰ ਮੈਂ ਇਹ ਵੀਡੀਓ ਦਿਖਾਉਂਗਾ, ਉਸ ਤੋਂ ਬਾਅਦ ਤੁਹਾਡੇ ਨਾਲ ਅਗਲੇ ਵਿਚਾਰ ਕਰੂੰਗਾ ਸਾਂਝੇ, ਜਿਹੜੇ ਬੜੇ ਹੀ ਅਹਿਮ ਨੇ, ਕਿਉਂਕਿ ਇਹ ਇਨਸਾਨ ਕੋਈ ਹੋਰ ਨਹੀਂ ਬਲਕਿ ਉਹੀ ਇਨਸਾਨ ਹੈ ਜਿਹਨੇ ਐਨਐਸਏ ਲਗਵਾਈ ਹੈ। ਤਾਂ ਉਹੀ ਬੰਦਾ ਜਿਹੜਾ ਬਰਿੰਦਰ ਸਿੰਘ ਨਾਮ ਦਾ ਬੰਦਾ ਕੀ ਕਹਿ ਰਿਹਾ ਆਪਣੇ ਮੂੰਹ ਦੇ ਵਿੱਚੋਂ, ਕਹਿੰਦੇ ਕਿ ਦੋ ਹਜ਼ਾਰ ਸਤਾਈ ਦੇ ਵਿੱਚ ਅੰਮ੍ਰਿਤਪਾਲ ਸਿੰਘ ਮੁੱਖ ਮੰਤਰੀ ਬਣ ਸਕਦਾ। ਸੁਣੋ ਧਿਆਨ ਦੇ ਨਾਲ।
ਪ੍ਰਸ਼ਾਸਨ ਕੋਲ ਕੋਈ ਨਾ ਕੋਈ ਸਬੂਤ ਤਾਂ ਹੋਣਗੇ ਜਿਹਦੇ ਕਰਕੇ ਉਹਦੇ ਤੇ ਆਹ ਜੋ ਧਾਰਾ ਲਾਈ ਗਈ ਆ ਅੰਮ੍ਰਿਤਪਾਲ ਤੇ। ਉਹਨੂੰ ਆਪਣੇ ਧਰਮ ਦਾ ਜਿਹੜਾ ਪਾਏ ਹੋਏ ਬਾਣੇ ਦੀ ਲਾਜ ਉਹਨੇ ਰੱਖਣੀ ਆ। ਜਿਹੜੀ ਇੱਕ ਆਮ ਦੁਨਿਆਵੀ ਬੀਬੀ ਆ ਜਿਹਨੇ ਅੰਮ੍ਰਿਤ ਨਹੀਂ ਛਕਿਆ ਹੋਇਆ, ਉਹਨੂੰ ਆਪਾਂ ਛੋਟਾ ਦੋਸ਼ੀ ਮੰਨ ਸਕਦੇ। ਉਹਨੇ ਕਦੇ ਵੀ ਜਦੋਂ ਧੀਆਂ ਭੈਣਾਂ ਦੀ ਇੱਜ਼ਤ ਨਾਲ ਖਿਲਵਾੜ ਕਰੀ ਆ, ਕੋਈ ਧੀ ਭੈਣ ਦੀ ਉਮਰ ਪੰਦਰਾਂ ਸਾਲ ਦੀ ਸੀਗੀ, ਕੋਈ ਪੈਂਤੀ ਸਾਲ ਦੀ ਸੀਗੀ, ਕੋਈ ਹੈ ਨਾ ਹੋਰ ਵੱਧ ਘੱਟ ਉਮਰਾਂ ਸੀਗੀਆਂ, ਉਹਨੇ ਆਪਣੇ ਧਰਮ ਨੂੰ ਲਾਜ ਲਾਈ। ਇਹ ਰੀਸਾਂ ਦਾ ਕਰਦਾ ਹੈ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਮਹਾਂਪੁਰਸ਼ਾਂ ਦੀਆਂ, ਉਹਨਾਂ ਨੇ ਤਾਂ ਹਿੰਦੂਆਂ ਦੀਆਂ ਧੀਆਂ ਭੈਣਾਂ ਦੀ ਵੀ ਇੱਜ਼ਤ ਦੀ ਰਾਖੀ ਕੀਤੀ ਹੈ ਤੇ ਆਪਣੇ ਅੰਮ੍ਰਿਤਪਾਲ ਦਾ ਪਰਿਵਾਰ ਵੱਖਰਾ ਦੁਸ਼ਮਣ ਆ, ਉਹਨਾਂ ਨੇ ਘਰਾਂ ਬੁਲਾ ਕੇ ਧਮਕੀਆਂ ਦੇ ਦਿੱਤੀਆਂ ਜੀ। ਜੇ ਇਹ ਕੱਲ੍ਹ ਨੂੰ ਸੀਐਮ ਵੀ ਬਣ ਜੂਗਾ ਤੇ ਇਹਨੂੰ ਇਹ ਭੁਲੇਖਾ ਹੋਊਗਾ ਮੈਂ ਵਰਿੰਦਰ ਸਿੰਘ ਨੂੰ ਡਰਾ ਲੂੰਗਾ, ਧਮਕਾ ਲੂੰਗਾ, ਉਹ ਇਹਨਾਂ ਦਾ ਭੁਲੇਖਾ ਹੀ ਰਹਿਣਾ। ਵੀ ਲੋਕਾਂ ਦੀ ਭੇਡ ਚਾਲ ਸੀਗੀ, ਉਹਨਾਂ ਦਾ ਸੱਚੇ ਸੌਦੇ ਨਾਲ ਵਾਧੂ ਦੁਨੀਆ ਤੁਰੀ ਫਿਰਦੀ ਆ, ਉਹ ਸੱਚਾ ਥੋੜੀ ਹੋ ਜੂਗਾ।
ਤਾਂ ਪੰਜਾਬ ਵਾਲੇ ਹੁਣ ਤੁਹਾਡੇ ਸਾਹਮਣੇ ਆ, ਪਸੀਨੇ ਸੁੱਟ ਚੁੱਕੇ ਨੇ ਜਿਹੜੇ ਉਹਦੇ ਵਿਰੋਧੀ ਨੇ, ਬਹੁਤ ਕੱਟੜ ਵਿਰੋਧੀ ਹੈ ਇਹ ਬੰਦਾ ਜਿਹੜਾ ਵਰਿੰਦਰ ਸਿੰਘ ਬੰਦਾ ਨਾ, ਇਹ ਸਿੱਖ ਨੌਜਵਾਨ ਹੈ। ਇਹ ਕਹਿੰਦਾ ਕਿ ਅੰਮ੍ਰਿਤਪਾਲ ਸਿੰਘ ਭਿੰਡਰਾਂ ਵਾਲੇ ਦੀਆਂ ਰੀਸਾਂ ਕਰਦਾ ਔਰ ਦੂਜੇ ਪਾਸੇ ਆਪ ਹੀ ਮੰਨ ਜਾਂਦਾ ਕਿ ਆਉਣ ਵਾਲੀ ਸਤਾਈ ਦੇ ਵਿੱਚ ਭਾਵੇਂ ਮੁੱਖ ਮੰਤਰੀ ਬਣ ਜੇ, ਪਰ ਮੈਂ ਨਹੀਂ ਕਹਿੰਦਾ ਉਹਨੂੰ ਮੰਨਦਾ। ਪਰ ਹੁਣ ਤਾਂ ਵਿਰੋਧੀਆਂ ਦੇ ਦਿਲ ਚੋਂ ਵੀ ਇਹ ਗੱਲ ਉੱਠਣੀ ਤੈਅ ਹੋ ਗਈ ਹੈ, ਇਹ ਉੱਠ ਰਹੀ ਹੈ, ਆਵਾਜ਼ਾਂ ਨਿਕਲ ਰਹੀਆਂ ਸਾਰਿਆਂ ਦੇ ਸੀਨੇ ਚੋਂ ਕਿ ਅੰਮ੍ਰਿਤਪਾਲ ਸਿੰਘ ਆਉਣ ਵਾਲੀ ਸਤਾਈ ਦੇ ਵਿੱਚ ਦੋ ਹਜ਼ਾਰ ਸਤਾਈ ਦਾ ਮੁੱਖ ਮੰਤਰੀ ਚੁਣਿਆ ਹੋਇਆ ਸਾਡੇ ਪੰਜਾਬ ਦੇ ਲੋਕਾਂ ਨੇ। ਜਿਵੇਂ ਪਹਿਲਾਂ ਹੀ ਡਿਕਲੇਅਰ ਕਰਕੇ ਰੱਖਿਆ ਸੀ ਸੀਐਮ ਭਗਵੰਤ ਮਾਨ ਨੂੰ ਪੰਜਾਬ ਦੀ ਜਨਤਾ ਨੇ, ਕਿਉਂਕਿ ਦੋ ਘਰਾਂ ਤੋਂ ਅੱਕੇ ਹੋਏ ਲੋਕਾਂ ਨੇ ਤੀਸਰਾ ਘਰ ਭਗਵੰਤ ਮਾਨ ਦਾ ਵੇਖਿਆ ਸੀ ਕਿ ਸਾਨੂੰ ਮੁੱਖ ਮੰਤਰੀ ਇਹੋ ਜਿਹਾ ਚਾਹੀਦਾ। ਤੇ ਪਰ ਅੱਜ ਜਿਹੜਾ ਮੁੱਖ ਮੰਤਰੀ, ਪੰਜਾਬ ਦਾ ਮੁੱਖ ਮੰਤਰੀ ਮੌਜੂਦਾ ਸਰਕਾਰ ਦੇ ਵਿੱਚ ਰਹਿ ਕੇ ਝੂਠੇ ਵਾਅਦੇ ਕਰਕੇ ਕਿ ਮੈਂ ਬੰਦੀ ਸਿੰਘਾਂ ਦਾ ਮਤਾ ਪਾ ਕੇ ਬੰਦੀ ਸਿੰਘਾਂ ਨੂੰ ਰਿਹਾ ਕਰਵਾਉਂਗਾ, ਤਾਂ ਫੇਰ ਵੀ ਦੇਖੋ ਸਾਡੀ ਸਰਕਾਰ ਕਿੱਡੀ ਨਿਕੰਮੀ ਤੇ ਨਖਿੱਧੀ ਨਿਕਲੀ ਹੈ। ਦੂਜੇ ਪਾਸੇ ਆਏ ਦਿਨ ਕਿਤੇ ਕੋਈ ਦੋਸ਼ ਲੱਗਦੇ ਸੀ ਅੰਮ੍ਰਿਤਪਾਲ ਸਿੰਘ ਤੇ, ਕਦੇ ਯੂਏਪੀਏ ਲੱਗ ਜਾਂਦਾ। ਤਾਂ ਹੁਣ ਰਹਿੰਦੀ ਖੂੰਹਦੀ ਕਸਰ ਜਿਹੜਾ ਮੁੱਦਾ ਭੜਕਾ ਦਿੱਤਾ ਲੋਕਾਂ ਦੇ ਵਿੱਚ ਕਿ ਜਿਹੜਾ ਡਾਕਟਰ ਸਾਹਿਬ ਅੰਬੇਡਕਰ ਸਾਹਿਬ ਦਾ, ਭੀਮ ਰਾਓ ਡਾਕਟਰ ਅੰਬੇਡਕਰ ਸਾਹਿਬ ਦਾ ਜਿਹੜਾ ਬੁੱਤ ਨੂੰ ਤੋੜਨ ਦੀ ਕੋਸ਼ਿਸ਼ ਕੀਤੀ ਹੈ, ਤਾਂ ਉਸ ਬੰਦੇ ਨੂੰ ਵੀ ਅੰਮ੍ਰਿਤਪਾਲ ਸਿੰਘ ਦੇ ਨਾਲ ਦੇਖ ਕੇ ਜੋੜਿਆ ਗਿਆ। ਕਿਉਂ ਜੋੜਿਆ ਗਿਆ? ਕਿਉਂਕਿ ਉਹ ਦੁਬਈ ਤੋਂ ਆਇਆ ਸੀ ਤੇ ਅੰਮ੍ਰਿਤਪਾਲ ਸਿੰਘ ਨੂੰ ਵੀ ਕਹਿੰਦੇ ਤਾਂ ਦੁਬਈ ਚੋਂ ਆਇਆ ਸੀ ਕਿ ਭਾਈ ਇਹ ਦੱਸੋ ਜਿਹੜਾ ਦੁਬਈ ਦੇ ਵਿੱਚ ਜਾ ਕੇ ਮੁੜੂ ਆ ਪੰਜਾਬ ਨੂੰ, ਤੇ ਉਹਨੂੰ ਇਹ ਕਹੋਗੇ ਤਾਂ ਅੰਮ੍ਰਿਤਪਾਲ ਸਿੰਘ ਦਾ ਬੰਦਾ। ਤਾਂ ਰਹੀ ਗੱਲ ਇਹਨਾਂ ਗੱਲਾਂ ਬਾਤਾਂ ਦੀ, ਹੁਣ ਰਿਹਾਈ ਤੇ ਆ ਜਾਓ। ਮੈਂ ਤੁਹਾਨੂੰ ਕਿਹਾ ਸੀ ਕਿ ਇੱਕ ਦਿਨ ਰਿਹਾਈ ਹੋਣੀ ਹੈ, ਐਨਐਸਏ ਟੁੱਟਣੀ ਹੈ। ਤਾਂ ਅੱਜ ਉਨੱਤੀ ਤਰੀਕ ਹੈ, ਤੁਹਾਨੂੰ ਸਾਰਿਆਂ ਨੂੰ ਪਤਾ ਉਨੱਤੀ ਜਨਵਰੀ ਹੈ। ਤਾਂ ਅੱਜ ਦੇ ਦਿਨ ਐਨਐਸਏ ਤੇ ਜਿਹੜੀ ਸੁਣਵਾਈ ਚੱਲ ਰਹੀ ਹੈ ਹਾਈ ਕੋਰਟ ਦੇ ਵਿੱਚ, ਤਾਂ ਦਰਅਸਲ ਉਹਨੂੰ ਲੈ ਕੇ ਬਹੁਤ ਵੱਡੀ ਖੁਸ਼ਖਬਰੀ ਪੰਜਾਬ ਦੇ ਅੰਦਰ ਆ ਸਕਦੀ ਹੈ। ਤੇ ਅੰਮ੍ਰਿਤਪਾਲ ਸਿੰਘ ਦੀ ਐਨਐਸਏ ਨੂੰ ਲੈ ਕੇ ਸਰਕਾਰਾਂ ਦੇ ਵਿਰੋਧੀਆਂ ਦੇ ਪਸੀਨੇ ਛੁੱਟ ਚੁੱਕੇ ਨੇ ਕਿ ਅੰਮ੍ਰਿਤਪਾਲ ਸਿੰਘ ਦੀ ਜੇਕਰ ਐਨਐਸਏ ਟੁੱਟਦੀ ਹੈ, ਇਹ ਮਾਨ ਸਿੰਘ ਖਾਰਾ ਨੇ ਵੀ ਕਿਹਾ ਕਿ ਜੇਕਰ N S A ਅੱਜ ਟੁੱਟਦੀ ਹੈ, ਉਮੀਦ ਹੈ, ਬਹੁਤ ਜ਼ਿਆਦਾ ਉਮੀਦ ਹੈ, ਯਾਨੀ ਕਿ ਸੌ ਪਰਸੈਂਟ ਉਮੀਦ ਹੈ ਕਿ ਅੰਮ੍ਰਿਤਪਾਲ ਸਿੰਘ ਦੀ N S A ਟੁੱਟੂਗੀ ਤੇ ਅੰਮ੍ਰਿਤਪਾਲ ਸਿੰਘ ਸਿੱਧੇ ਰਿਹਾ ਹੋਣਗੇ, ਕਿਉਂਕਿ ਇੱਕ ਪਾਸੇ ਉਹਨਾਂ ਦਾ ਇੱਕ ਹੋਰ ਮੁੱਦਾ ਜਿਹੜਾ ਲਮਕਦਾ ਆ, ਉਹ ਵਿੱਚ ਵਿਚਾਲੇ ਪਿਆ, ਕਿਹੜਾ? ਜਿਹੜਾ ਕਿ ਓਮ ਪ੍ਰਕਾਸ਼ ਬਿਰਲਾ ਵੱਲੋਂ ਇਹ ਗੱਲ ਕਹੀ ਗਈ ਸੀ ਕਿ ਭਾਈ ਜੇਕਰ ਤੁਹਾਡੀ ਸੈਸ਼ਨ ਦੇ ਵਿੱਚ, ਯਾਨੀ ਪਾਰਲੀਮੈਂਟ ਦੇ ਵਿੱਚ ਤੁਹਾਡੀ ਸੱਠ ਦਿਨ ਜੇਕਰ ਕੋਈ ਹਾਜ਼ਰੀ ਨਹੀਂ ਲੱਗਦੀ, ਤਾਂ ਫਿਰ ਤੁਹਾਡੀ ਜਿਹੜੀ ਸੀਟ ਹੈ ਇਹਨੂੰ ਗੈਰ ਹਾਜ਼ਰੀ ਦੇ ਵਿੱਚ ਇੱਕ ਇਹਨੂੰ ਰੱਦ ਕੀਤਾ ਜਾ ਸਕਦਾ। ਤਾਂ ਹੁਣ ਤੁਸੀਂ ਆਪ ਸਮਝੋ, ਸਰਕਾਰਾਂ ਨੇ ਕਿੰਨੇ ਵਰਤਾਰੇ ਚਲਾਏ ਨੇ ਕਿ ਇਹਦੀ ਸੀਟ ਰੱਦ ਕਰਵਾ ਦਈਏ, ਇਹਦੀ ਜਿਹੜੀ ਪਾਵਰ ਆ ਉਹ ਵੀ ਖਤਮ ਹੋ ਜੇ। ਪਰ ਹੁਣ ਇੱਥੇ ਦੇਖਦੇ ਹੋਇਆਂ ਮੈਨੂੰ ਲੱਗਦਾ ਵੀ ਇੱਕ ਪਾਸੇ ਸਾਡੀ ਮਾਨਯੋਗ ਜਿਹੜਾ ਸਾਡਾ ਹਾਈ ਕੋਰਟ ਹੈ, ਉਹ ਲੱਗਦਾ ਕਿਤੇ ਨਾ ਕਿਤੇ ਹੱਕ ਦੇ ਵਿੱਚ ਖੜੂਗਾ ਭਾਈ ਅੰਮ੍ਰਿਤਪਾਲ ਸਿੰਘ ਦੇ, ਕਿਉਂਕਿ ਜਿਹੜਾ ਓਮ ਪ੍ਰਕਾਸ਼ ਸਿੰਘ ਬਿਰਲਾ ਨੇ, ਸਪੀਕਰ ਸਾਹਿਬ ਨੇ ਲੋਕ ਸਭਾ ਦੇ, ਉਹਨਾਂ ਨੇ ਤਾਂ ਇਹ ਗੱਲ ਕਹੀ ਸੀ ਕਿ ਮੇਰੇ ਤੋਂ ਛੁੱਟੀ ਲੈ ਲਓ ਭਾਈ, ਜੇਕਰ ਤੁਹਾਡਾ ਕੋਈ ਬੰਦਾ ਅੰਮ੍ਰਿਤਪਾਲ ਸਿੰਘ ਜੇਕਰ ਜੇਲ੍ਹ ਦੇ ਵਿੱਚੋਂ ਹਲੇ ਨਹੀਂ ਆ ਸਕਦਾ ਤਾਂ ਮੇਰੇ ਤੋਂ ਤੁਸੀਂ ਛੁੱਟੀ ਲੈ ਸਕਦੇ ਆ। ਪਰ ਹੁਣ ਉਸੇ ਗੱਲਾਂ ਨੂੰ ਦੇਖਦੇ ਹੋਇਆਂ ਇੱਕ ਤਾਂ ਭਾਈ ਅੰਮ੍ਰਿਤਪਾਲ ਸਿੰਘ ਦੀ N S A ਤੇ, ਯਾਨੀ ਰਿਹਾਈ ਤੇ, N S A ਟੁੱਟਦੀ ਹੈ ਤਾਂ ਰਿਹਾਈ ਹੁੰਦੀ ਹੈ ਸਿੱਧੀ, ਉਹਦੀ ਬਹੁਤ ਜ਼ਿਆਦਾ ਸੌ ਪਰਸੈਂਟ ਉਮੀਦ ਜਤਾਈ ਜਾ ਰਹੀ ਹੈ। ਇਮਾਨ ਸਿੰਘ ਖਾਰਾ ਬੰਨੀਓ, ਹੋਰ ਵੀ ਪੰਜਾਬ ਦੀ ਜਨਤਾ ਇਸ ਤੇ ਬਹੁਤ ਜ਼ਿਆਦਾ ਯਾਨੀ ਇੱਕ ਨਿਗਾਹ ਟਿਕਾਈ ਹੋਈ ਹੈ ਪੰਜਾਬ ਦੀ ਜਨਤਾ ਨੇ ਕਿ ਜੇਕਰ N S A ਟੁੱਟਦੀ ਅੱਜ ਉਨੱਤੀ ਤਰੀਕ ਨੂੰ ਆ ਤਾਂ ਅੰਮ੍ਰਿਤਪਾਲ ਸਿੰਘ ਦੀ ਰਿਹਾਈ ਹੋ ਸਕਦੀ ਹੈ। ਦੂਜੇ ਪਾਸੇ ਰਹੀ ਗੱਲ ਉਹਦੀ ਸੀਟ ਦੀ, ਤਾਂ ਉਹਨਾਂ ਦੀ ਛੁੱਟੀ ਲੈਤੀ ਜਾਊਗੀ, ਉਹਦੀ ਸੀਟ ਨਹੀਂ ਰੱਦ ਕਰ ਸਕਦੀ। ਸਰਕਾਰ ਵੈਸੇ ਬਹੁਤ ਯਤਨ ਕਰ ਰਹੀ ਹੈ ਕਿ ਅੰਮ੍ਰਿਤਪਾਲ ਸਿੰਘ ਦੀ ਸੀਟ ਨੂੰ ਰੱਦ ਕੀਤਾ ਜਾਵੇ, ਕਿਉਂਕਿ ਉਹਦੀ ਹਰ ਇੱਕ ਪਾਵਰ ਨੂੰ ਖੋਹਣਾ ਚਾਹੁੰਦੀ ਹੈ। ਸਰਕਾਰ ਤੋਂ ਡਰੀ ਹੋਈ ਹੈ ਕਿ ਅੰਮ੍ਰਿਤਪਾਲ ਸਿੰਘ ਨੂੰ ਪੰਜਾਬ ਦੀ ਜਨਤਾ ਮੁੱਖ ਮੰਤਰੀ ਚੁਣੀ ਬੈਠੀ ਹੈ। ਤਾਂ ਸਵਾਲ ਬਹੁਤ ਵੱਡੇ ਨੇ। ਤਾਂ ਪੰਜਾਬ ਵਾਲਿਓ, ਹੁਣ ਮੈਂ ਤੁਹਾਨੂੰ ਵੀ ਕਹਿਣਾ ਕਿ ਜਿਹੜੀ ਤੁਹਾਡੀ ਡਿਊਟੀ ਹੁੰਦੀ ਹੈ, ਮੇਰਾ ਵੀਰ ਆਪਦਾ ਯੋਗਦਾਨ ਜ਼ਰੂਰ ਦਿਆ ਕਰੋ ਯਾਰ ਇਹਨਾਂ ਗੱਲਾਂ ਬਾਤਾਂ ਦੇ ਵਿੱਚ, ਜਿਹੜਾ ਜ਼ਰੂਰੀ ਬਣ ਗਿਆ ਹੁਣ ਪੰਜਾਬ ਦੇ ਲਈ। ਪੰਜਾਬ ਦੀ ਬੜੀ ਬਰਬਾਦੀ ਹੋਈ ਹੈ ਇਹਨਾਂ ਸਰਕਾਰਾਂ ਦੁਆਰਾ ਸਮੇਂ-ਸਮੇਂ ਤੇ। ਤੇ ਮੈਂ ਕਹਿਣਾ ਚਾਹੂੰਗਾ ਕਿ ਇਸ ਵੀਡੀਓ ਨੂੰ ਮੇਰਾ ਵੀਰ ਗਰੁੱਪਾਂ ਦੇ ਵਿੱਚ ਜ਼ਰੂਰ ਧੱਕ ਦੇਣਾ, ਤਾਂ ਕਿ ਹਰ ਇੱਕ ਪੰਜਾਬੀ ਨੌਜਵਾਨ ਤੱਕ, ਸਿੱਖ ਨੌਜਵਾਨ ਤੱਕ ਤੇ ਸਾਡੀਆਂ ਮਾਵਾਂ, ਭੈਣਾਂ, ਬਜ਼ੁਰਗ ਬੱਚਿਆਂ ਤੱਕ ਜਾਵੇ। ਤਾਂ ਠੀਕ ਆ ਪੰਜਾਬ ਵਾਲੇ, ਜਿੰਨੇ ਭੈਣ ਭਰਾ ਨਵੇਂ ਚੈਨਲ ਤੇ ਸਬਸਕ੍ਰਾਈਬ ਜ਼ਰੂਰ ਕਰ ਦਿਓ ਤਾਂ ਕਿ ਅਗਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਦੇਣਾ ਜੀ। ਧੰਨਵਾਦ।